ਨਮਸਕਾਰ ਦੋਸਤੋ। ਦੋਸਤੋ, ਅੱਜ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਔਰ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਇਆ ਮੈਂ। ਤੁਸੀਂ ਬਣੇ ਰਹਿਣਾ ਵੀਡੀਓ ਨਾਲ ਐਂਡ ਤੱਕ, ਵੀਡੀਓ ਨੂੰ ਦੇਖਣਾ ਔਰ ਦੋਸਤੋ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ। ਅੱਜ ਦੀ ਵੀਡੀਓ ਵਿੱਚ ਆਹ ਤੁਹਾਡੇ ਜਿਹੜੀ ਸਕਰੀਨ ਦੇ ਉੱਤੇ ਜਿਹੜਾ ਹੈਗਾ ਇੱਕ ਵੀਡੀਓ ਹੈਗੀ ਹੈ, ਆਹ ਦੇਖੋ, ਤੇ ਛੇ ਸੈਕਿੰਡ ਦੀ ਵੀਡੀਓ ਹੈ। ਹੁਣ ਇਹ ਵੀਡੀਓ 'ਚ ਤੁਸੀਂ ਦੇਖਿਆ ਕਿ ਇੱਕ ਕੋਈ ਪੰਛੀ ਹੈ ਔਰ ਉਹਦੇ ਆਲੇ ਦੁਆਲੇ ਕਾਫੀ ਜਾਨਵਰ ਖੜੇ ਹੈ, ਵੱਡੇ ਵੱਡੇ ਜਾਨਵਰ ਹੈਗੇ ਆ, ਤੇ ਉਸ ਪੰਛੀ ਨੂੰ ਬਾਰ-ਬਾਰ ਮਾਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਜਦੋਂ ਪੰਛੀ ਦੇ ਨੇੜੇ ਜਾਂਦੇ ਆ ਤਾਂ ਇੱਕ ਉਹਦੇ ਵਿੱਚੋਂ ਲਾਈਟ ਨਿਕਲਦੀ ਹੈ, ਰੋਸ਼ਨੀ ਨਿਕਲਦੀ ਹੈ, ਤੇ ਉਹ ਜਦੋਂ ਰੋਸ਼ਨੀ ਨਾਲ ਟਕਰਾਉਂਦੇ ਆ ਤੇ ਉਹਨਾਂ ਨੂੰ ਕਰੰਟ ਆਉਂਦਾ ਤੇ ਉਹ ਪਿੱਛੇ ਹਟ ਜਾਂਦੇ ਆ। ਨਾਲ ਹੀ ਜਿਹੜਾ ਹੈਗਾ ਉਹਨਾਂ ਨੇ ਮਤਲਬ ਗੀਤ ਲਾਇਆ ਹੋਇਆ ਉਹਦੇ ਉੱਤੇ ਵੀ ਤੇਰੇ ਰੰਗ ਨਿਆਰੇ ਦਾਤਿਆ ਤੇਰੇ ਰੰਗ ਨਿਆਰੇ, ਯਾਨੀ ਕਿ ਉਹਨੂੰ ਇਹ ਚੀਜ਼ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਇਹ ਕਿਸੇ ਕੁਦਰਤ ਦਾ ਕੋਈ ਕ੍ਰਿਸ਼ਮਾ ਹੈ, ਵੀ ਇਸ ਤਰ੍ਹਾਂ ਦਾ ਜਾਨਵਰ ਹੈ ਜਿਹਦੇ ਵਿੱਚੋਂ ਕਰੰਟ ਨਿਕਲਦਾ, ਬਿਜਲੀ ਨਿਕਲਦੀ ਹੈ। ਤਾਂ ਇਹਨੂੰ ਲੋਕ ਬਹੁਤ ਲਾਈਕ ਸ਼ੇਅਰ ਕਰ ਰਹੇ ਨੇ ਤੇ ਇਹਦੇ ਥੱਲੇ ਕਮੈਂਟ ਵੀ ਜਿਹੜੇ ਪਾ ਰਹੇ ਨੇ ਵੀ ਬੜਾ ਯਾਰ ਦੇਖੋ ਕੁਦਰਤ ਦਾ ਕ੍ਰਿਸ਼ਮਾ, ਕੁਦਰਤ ਦਾ ਕਮਾਲ ਜਾਂ ਰੱਬ ਦੀ ਕਰਨੀ ਜਾਂ ਜਿਹੜਾ ਕੁਦਰਤ ਕੁਛ ਵੀ ਕਰ ਸਕਦੀ ਹੈ। ਤਾਂ ਇਸ ਤਰ੍ਹਾਂ ਦੇ ਕਮੈਂਟ ਵੀ ਬੜੇ ਉਹਦੇ ਤੇ ਆ ਰਹੇ ਤੇ ਬੜੇ ਲੋਕ ਉਹਨੂੰ ਲਾਈਕ ਸ਼ੇਅਰ ਕਰ ਰਹੇ ਆ। ਐਂਡ ਤੇ ਜਾ ਕੇ ਗੱਲ ਕਰਾਂਗੇ ਵੀ ਆਖਰ ਵਿੱਚ ਹੈ ਕੀ ਇਹ, ਕਿਉਂਕਿ ਕੁਛ ਲੋਕਾਂ ਨੂੰ ਪਤਾ ਲੇਕਿਨ ਸਾਰਿਆਂ ਨੂੰ ਨਹੀਂ ਪਤਾ। ਸਾਰੇ ਉਹ ਲੋਕ ਜਿਹੜੇ ਉਹਦੇ ਤੇ ਇਸ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਵੀ ਯਾਰ ਕੁਦਰਤ ਦਾ ਇੱਕ ਚਮਤਕਾਰ ਹੈ ਜਾਂ ਹੋਰ ਹੈ, ਸ਼ਾਇਦ ਉਹਨਾਂ ਨੂੰ ਇਸ ਬਾਰੇ ਗਿਆਨ ਨਹੀਂ ਵੀ ਅਸਲ ਵਿੱਚ ਹੈ ਕੀ, ਇਹ ਮੈਂ ਤੁਹਾਨੂੰ ਐਂਡ ਤੇ ਜਾ ਕੇ ਦੱਸਾਂਗਾ ਵੀਡੀਓ। ਤਾਂ ਇਸ ਇਹਨਾਂ ਨੇ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਆ ਇੱਕ ਵੀਡੀਓ ਹੋਰ ਦੇਖੋ ਤੁਸੀਂ, ਆਹ ਦੇਖੋ ਜੀ, ਇਹ ਇੱਕ ਪਾਸੇ ਬਲਦ ਹੈਗਾ, ਆਪਾਂ ਵੈਸੇ ਪੰਜਾਬੀ ਢੱਠਾ ਕਹਿ ਦਿੰਦੇ ਇਹਨੂੰ, ਨਾਲ ਇੱਕ ਹੋਰ ਬੱਚਾ ਹੈਗਾ ਤੇ ਕਿਸੇ ਦਰਿਆ ਦੇ ਕਿਨਾਰੇ ਦੇ ਉੱਤੇ ਰੇਤ ਦੇ ਉੱਤੇ ਪਿਆ ਹੈਗਾ ਤੇ ਲੋਕ ਵੀ ਬਹੁਤ ਖੜੇ ਹੈਗੇ ਆ। ਇਹ ਵੀ ਬਾਰਾਂ ਸਕਿੰਟ ਦੀ ਵੀਡੀਓ ਜਿਹੜੀ ਹੈਗੀ ਆ। ਤਾਂ ਇਹਦੀਆਂ ਜਿਹੜੇ ਪੈਰ ਹੈਗੇ ਆ, ਪੈਰ ਜਿਹੜੇ ਜਿਵੇਂ ਮੱਛੀ ਦੇ ਮਛਲੀ ਦੇ ਹੁੰਦੇ ਪਰ ਹੁੰਦੇ ਹੈਗੇ ਆ, ਇਸ ਤਰ੍ਹਾਂ ਦੇ ਪੈਰ ਲਾਏ ਗਏ ਆ ਤੇ ਬਾਕੀ ਜਿਹੜਾ ਹਿੱਸਾ ਹੈਗਾ ਸਾਰਾ ਉਹ ਬਲਦ ਦਾ ਕਹਿ ਲਓ ਜਾਂ ਢੱਠੇ ਦਾ ਕਹਿ ਲਓ, ਸਾਰਾ ਹਿੱਸਾ ਲਾਇਆ ਤੇ ਉਹ ਥੱਲੇ ਜ਼ਮੀਨ ਤੇ ਰੇਂਗ ਰਿਹਾ ਔਰ ਸਾਈਡ ਦੇ ਪਿੱਛੇ ਦੇ ਤੇ ਲੋਕ ਵੀ ਖੜੇ ਹੋਏ ਆ। ਤਾਂ ਇਹ ਇੱਥੇ ਨਹੀਂ ਰੁਕਦੀ ਗੱਲ। ਉਦੋਂ ਅਗਾਂਹ ਇੱਕ ਹੋਰ ਵੀਡੀਓ ਤੁਹਾਡੇ ਸਕਰੀਨ ਦੇ ਉੱਤੇ, ਮੂੰਹ ਕੁੱਤੇ ਦਾ, ਬਿਲਕੁਲ ਕੁੱਤੇ ਦਾ, ਲੇਕਿਨ ਪਿਛਲਾ ਹਿੱਸਾ ਜਿਹੜਾ ਹੈਗਾ ਉਹ ਮੱਛੀ ਦਾ ਹੈਗਾ, ਪਾਣੀ ਦੇ ਵਿੱਚ ਇਹ ਤੈਰ ਰਿਹਾ ਹੈਗਾ। ਇਹ ਵੀ ਕੁਛ ਪੰਜ ਛੇ ਸਕਿੰਟ ਦੀ ਵੀਡੀਓ ਹੈਗੀ ਹੈ। ਦੇਖਣ 'ਚ ਲੱਗਦਾ ਵੀ ਯਾਰ ਇਹ ਜਿਹੜਾ ਮੱਛੀ ਹੈ ਤੇ ਮੱਛੀ ਜਿਹੜੀ ਕੁੱਤੇ ਦਾ ਜਿਹੜਾ ਮੂੰਹ ਜਿਹੜਾ ਹੈਗਾ ਉਹ ਮੂਹਰੇ ਲੱਗਿਆ ਹੋਇਆ ਹੈਗਾ। ਹੁਣ ਇਹਨਾਂ ਚੀਜ਼ਾਂ ਨੂੰ ਬੜੀਆਂ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਵਾਇਰਲ ਹੋ ਰਹੀਆਂ ਨੇ, ਥੱਲੇ ਬੜੇ ਬੜੇ ਤੇ ਕਮੈਂਟ ਆ ਰਹੇ ਨੇ।
ਤੇ ਕਮੈਂਟ ਕਰਨ ਵਾਲੇ ਜ਼ਿਆਦਾਤਰ ਉਹ ਲੋਕ ਨੇ, ਕੁਝ ਚੰਦ ਲੋਕ ਨੇ ਜਿਨ੍ਹਾਂ ਨੂੰ ਇਸ ਬਾਰੇ ਪਤਾ ਹੈ ਔਰ ਉਹ ਸਹੀ ਕਮੈਂਟ ਕਰ ਰਹੇ ਨੇ। ਬਾਕੀ ਤਾਂ ਸਾਰੇ ਹੀ ਕਹਿੰਦੇ ਨੇ ਵੀ ਵਾਹ ਕਮਾਲ ਆ ਯਾਰ। ਔਰ ਲੱਖਾਂ ਨਹੀਂ ਬਲਕਿ ਕਰੋੜ ਕਰੋੜ ਵਿਊ ਆ ਰਹੇ ਨੇ ਇਹਨਾਂ ਦੀਆਂ ਇਸ ਪੋਸਟਾਂ ਦੇ ਉੱਤੇ, ਰੀਲਾਂ ਦੇ ਉੱਤੇ। ਪੰਜ ਦਸ ਲੱਖ ਦਾ ਹਰੇਕ ਦੇ ਉੱਤੇ ਜਿਹੜਾ ਹੈਗਾ ਪੋਸਟ ਉਹ ਪਿਆ ਹੈਗਾ। ਹੁਣ ਇਹ ਅਸਲ ਦੇ ਵਿੱਚ ਜਿਹੜੇ ਲੋਕ ਇਸ ਨੂੰ ਕੁਦਰਤ ਦਾ ਕਰਿਸ਼ਮਾ ਸਮਝ ਰਹੇ ਨੇ, ਇਸ ਨੂੰ ਚਮਤਕਾਰ ਸਮਝ ਰਹੇ ਨੇ ਵੀ ਯਾਰ ਕੁਝ ਵੀ ਸੰਭਵ ਹੈ, ਅਸਲ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੈ ਇਹਦੇ ਵਿੱਚ। ਇਹ ਕਿਸੇ ਕੁਦਰਤ ਦਾ, ਕਿਸੇ ਰੱਬ ਦਾ ਚਮਤਕਾਰ ਨਹੀਂ ਹੈ, ਇਹ ਵਿਗਿਆਨ ਦਾ, ਸਾਇੰਸ ਦਾ ਚਮਤਕਾਰ। ਹੁਣ ਇੱਥੇ ਇੱਕ ਗੱਲ ਜਿਹੜੀ ਹੈਗੀ ਕਿ ਜਿਹੜੀ ਅੱਜ ਵਿਗਿਆਨਿਕ ਟੈਕਨੋਲੋਜੀ ਹੈ, ਇਹ ਬਹੁਤ ਸਿਖਰ ਦੇ ਉੱਤੇ ਪਹੁੰਚ ਚੁੱਕੀ ਹੈ ਔਰ ਇਸ ਤੋਂ ਹੋਰ ਵੀ ਅੱਗੇ ਸਿਖਰ ਨੂੰ ਸਿਖਰ ਦੇ ਵੱਲ ਨੂੰ ਜਾ ਰਹੀ ਹੈ, ਵੱਧ ਰਹੀ ਹੈ। ਤੇ ਜਦੋਂ ਕੋਈ ਨਵੀਂ ਨਵੀਂ ਟੈਕਨੋਲੋਜੀ ਆਉਂਦੀ ਹੈ ਤਾਂ ਬਹੁਤੇ ਲੋਕਾਂ ਨੂੰ, ਬਹੁਤ ਗਿਣਤੀ ਲੋਕਾਂ ਨੂੰ ਨਹੀਂ ਪਤਾ ਹੁੰਦਾ ਉਸ ਬਾਰੇ। ਕੁਝ ਲੋਕਾਂ ਨੂੰ ਪਤਾ ਹੁੰਦਾ ਜਿਹੜੇ ਇਹਦੇ ਵਿੱਚ ਚੌਵੀ ਘੰਟੇ ਇਹਨੂੰ ਯੂਜ਼ ਕਰਦੇ ਰਹਿੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈਗਾ। ਹੁਣ ਇਹ ਉਹਨਾਂ ਤੇ ਡਿਪੈਂਡ ਕਰਦਾ ਵੀ ਉਸ ਨੂੰ ਉਹ ਇਸਤੇਮਾਲ ਸਾਡੇ ਲੋਕਾਂ ਨੂੰ ਜਾਣਕਾਰੀ ਦੇਣ ਲਈ, ਸਾਡੇ ਲੋਕਾਂ ਨੂੰ ਗਿਆਨ ਦੇਣ ਲਈ ਵਰਤਦੇ ਨੇ ਜਾਂ ਫਿਰ ਉਹਨੂੰ ਆਪਣੇ ਮੁਫਾਦ ਲਈ, ਆਪਣੇ ਨਿੱਜੀ ਲਾਭ ਲਈ, ਆਪਣੀਆਂ ਮਸ਼ਹੂਰੀਆਂ ਲਈ ਵਰਤਦੇ ਨੇ ਜਾਂ ਫਿਰ ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਵਰਤਦੇ ਨੇ। ਤੇ ਜੇਕਰ ਸਾਡੇ ਭਾਰਤ ਦੀ ਗੱਲ ਕਰੀਏ ਤਾਂ ਸਾਡੇ ਤਾਂ ਇਸ ਤੋਂ ਉਲਟਾ ਹੈਗਾ, ਕਿਉਂਕਿ ਜਿਹੜੇ ਜਿੰਨਾ ਦੇਸ਼ਾਂ ਤੋਂ, ਇਹ ਕੋਈ ਭਾਰਤ ਦੀ ਟੈਕਨੋਲੋਜੀ ਨਹੀਂ ਹੈ, ਉਹਨਾਂ ਵਿਦੇਸ਼ਾਂ ਦੀ ਟੈਕਨੋਲੋਜੀ ਹੈ, ਜਿਹੜੇ ਵਿਕਸਿਤ ਮੁਲਕ ਹੋ ਗਏ ਹੈ ਤੇ ਉਹ ਇਹਨਾਂ ਟੈਕਨੋਲੋਜੀ ਨੂੰ, ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਜਿਹੜੀਆਂ ਕਰ ਰਹੇ ਨੇ, ਵਿਗਿਆਨ ਦੀਆਂ ਖੋਜਾਂ ਕਰ ਰਹੇ ਨੇ ਜਾਂ ਵਿਗਿਆਨ ਦੀਆਂ ਆਵਿਸ਼ਕਾਰ ਕਰ ਰਹੇ ਨੇ, ਉਹਦਾ ਮਨੁੱਖੀ ਜ਼ਿੰਦਗੀ ਲਈ, ਉਹਨੂੰ ਮਨੁੱਖੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਉਹ ਇਸ ਤਰ੍ਹਾਂ ਦੀਆਂ ਨਵੀਆਂ ਤੋਂ ਨਵੀਆਂ ਖੋਜਾਂ ਕਰਦੇ ਨੇ ਵੀ ਤਾਂ ਕਿ ਮਨੁੱਖੀ ਜ਼ਿੰਦਗੀ ਨੂੰ ਵਧੀਆ ਤੋਂ ਵਧੀਆ ਕਿਵੇਂ ਬਣਾਇਆ ਜਾ ਸਕੇ। ਤੇ ਜਦੋਂ ਸਾਡੇ ਲੋਕਾਂ ਕੋਲ ਇਹ ਤਕਨੀਕ ਹੱਥ ਆ ਜਾਂਦੀ ਹੈ ਤਾਂ ਸਾਡੇ ਲੋਕ ਇਹ ਫਿਰ ਇਹ ਕਰਦੇ ਵੀ ਲੋਕਾਂ ਨੂੰ ਵੱਧ ਤੋਂ ਵੱਧ ਮੂਰਖ ਕਿਵੇਂ ਬਣਾਇਆ ਜਾਵੇ, ਤਾਂ ਫਿਰ ਉਹੋ ਜਿਹਾ ਕੁਛ ਹੀ ਪਾਈ ਜਾਂਦੇ। ਅੱਜ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਜੋ ਕੁਛ ਵੀ ਪੈ ਰਿਹਾ ਹੈਗਾ ਤਾਂ ਸਾਰੇ ਲੋਕ ਇਸ ਦੇ ਮਗਰ ਲੱਗ ਜਾਂਦੇ ਆ। ਸੋ ਇਹ ਗੁੰਮਰਾਹ ਸਾਡੇ ਲੋਕ ਵੱਧ ਕਰਦੇ ਆ ਔਰ ਉਸ ਦਾ ਜਿਹੜਾ ਨੈਗੇਟਿਵ ਆ ਜਾਂ ਕਹਿ ਲਓ ਵੀ ਉਲਟੇ ਕੰਮ ਜਿਹੜੇ ਸਾਡੇ ਪੰਜਾਬੀ ਦੇ, ਸਾਡੇ ਜਿਹੜੇ ਹੋਰ ਲੋਕ ਨੇ, ਭਾਰਤੀ ਲੋਕ ਨੇ, ਉਲਟੇ ਕੰਮ ਜ਼ਿਆਦਾ ਕਰਦੇ ਆ। ਇਸੇ ਕਰਕੇ ਸਾਡੇ ਲੋਕਾਂ ਦੇ ਵਿੱਚ ਪਛੜਾਪਨ ਜ਼ਿਆਦਾ ਹੈ, ਕਿਉਂਕਿ ਜੇਕਰ ਇਸ ਤਰ੍ਹਾਂ ਦੀਆਂ ਟੈਕਨੋਲੋਜੀ ਦੀਆਂ, ਇਸ ਤਰ੍ਹਾਂ ਦੀਆਂ ਤਕਨੀਕਾਂ ਦਾ ਸਹੀ ਫਾਇਦਾ ਲਿਆ ਜਾਵੇ ਤਾਂ ਮਨੁੱਖੀ ਜ਼ਿੰਦਗੀ ਲਈ ਇੱਕ ਬਹੁਤ ਬਿਹਤਰ ਜਿਹੜਾ ਹੈਗਾ ਕਾਰਜ ਹੈਗਾ। ਪਰ ਸਾਡੇ ਮਨੁੱਖੀ ਜ਼ਿੰਦਗੀ ਨੂੰ ਜਾਂ ਆਪਣੀ ਜ਼ਿੰਦਗੀ ਨੂੰ ਹੀ ਲੋਕ ਉਸ ਨੂੰ ਮਤਲਬ ਵਧੀਆ ਬਣਾਉਣ ਵਾਲੀ ਵਾਲੇ ਪਾਸੇ, ਕੋਸ਼ਿਸ਼ ਵਾਲੇ ਪਾਸੇ ਜਾਂਦੇ, ਦੂਜਿਆਂ ਦੀ ਤਾਂ ਗੱਲ ਹੀ ਦੂਰ ਹੈ। ਹੁਣ ਇਹਦੇ ਵਿੱਚ ਤਕਨੀਕ ਕੀ ਹੈ? ਇੱਕ ਵੀਡੀਓ ਤੁਹਾਡੇ ਕੋਲ ਆ ਦੋ ਕੁ ਮਿੰਟ ਦੀ ਹੋਰ ਜਿਹੜੀ ਤੁਹਾਡੇ ਸਕਰੀਨ ਦੇ ਉੱਤੇ ਹੈਗੀ ਹੈ।
छोटू, जाकर नहा लो। क्यों क्यों नहीं नहाएगा? इसको ले जा तो। दो दिन से नहाया नहीं है, पूछ रहा हूं तो मुंडी हिला रहा है, कह रहा नहीं नहाऊंगा। ले जा इसको। और हाँ, पानी में नीम का पत्ता भी डाल देना। घर से नहा दो। नहीं नहाऊंगा। और ये बिल्ला सारा दिन सोता ही रहेगा। हाँ, ओए उठ। अबे ये ये कौन है? बिल्ला? अबे ये कहीं तेरा साड़ू भाई तो नहीं? बस आप ही की कमी थी, अच्छा हुआ आप आ गए। अरे वाह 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 वाह, छोटू नहा लिया नहा लिया। देख मुंह में कुछ लगा हुआ है, साफ कर। और थोड़ा। हाँ, वेरी गुड छोटू, शाबाश। ओ बिल्ला के साड़ू भाई,
अपने घर पे लड़िएगा, ये शरीफों का घर है। और हाँ, हमारे यहाँ औरतों पे हाथ नहीं उठाते।
औरतों पे हाथ नहीं उठाते।
ਸੋ ਦੋਸਤੋ, ਦੇਖੀ ਤੁਸੀਂ, ਇਹ ਸਵਾ ਕੁ ਮਿੰਟ ਦੀ ਵੀਡੀਓ ਹੈ। ਇਹ ਵੀ ਉਸੇ ਚੀਜ਼ ਦਾ ਹਿੱਸਾ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਈਆਂ। ਹੁਣ ਇੱਥੇ ਫਰਕ ਕਿੱਥੇ ਗੱਲ ਦਾ ਮੈਂ ਤੁਹਾਨੂੰ ਦੱਸਣ ਲੱਗਿਆ। ਹੁਣ ਇੱਕ ਐਪ ਲਾਂਚ ਹੋਈ ਹੈ ਪਿਛਲੇ ਸਮੇਂ ਦੇ ਵਿੱਚ, ਇੱਕ ਐਪ ਆਈ ਹੈ, ਨਵੀਂ ਤਕਨੀਕ ਆਈ ਹੈ, ਆਰਟੀਫਿਸ਼ਲ ਇੰਟੈਲੀਜੈਂਸ ਐਪ ਹੈ। ਉਹ ਇੱਕ ਇਹੋ ਜਿਹੀ ਐਪ ਹੈ ਦੋਸਤੋ ਕਿ ਉਸ ਐਪ ਦੇ ਨਾਲ ਹੀ ਜਿਹੜੀਆਂ ਤੁਹਾਨੂੰ ਸਟਾਰਟਿੰਗ ਦੇ ਵੀਡੀਓ ਦਿਖਾਈਆਂ ਨੇ, ਜਿਨ੍ਹਾਂ ਨੂੰ ਕਰਾਮਾਤ ਕਰਕੇ ਸਾਡੇ ਲੋਕਾਂ ਨੇ ਪੇਸ਼ ਕੀਤਾ ਹੈਗਾ, ਉਹ ਉਸ ਐਪ ਨਾਲ ਬਣਾਈਆਂ ਹੋਈਆਂ ਨੇ। ਤੇ ਇਹ ਜਿਹੜੀ ਤੁਹਾਨੂੰ ਬਾਅਦ ਡੇਢ ਮਿੰਟ ਦੀ ਵੀਡੀਓ ਦਿਖਾਈ ਹੈ, ਸਵਾ ਮਿੰਟ ਦੀ ਬਾਅਦ ਦੇ ਵਿੱਚ, ਹੁਣ ਇਸ ਬੰਦੇ ਨੇ ਵੀ ਉਸੇ ਤਕਨੀਕ ਨੂੰ ਵਰਤਿਆ ਜਿਹਨੂੰ ਸ਼ਾਰਟਕਟ ਦੇ ਵਿੱਚ ਏ ਆਈ ਕਹਿੰਦੇ ਨੇ ਐਪ ਨੂੰ, ਤੇ ਇਹਨੇ ਵੀ ਏ ਆਈ ਵਰਤੀ ਹੈ। ਹੁਣ ਇਹਨੇ ਏ ਆਈ ਵਰਤ ਕੇ ਇੱਕ ਮਤਲਬ ਵਧੀਆ ਜਾਣਕਾਰੀ ਦੇਣ ਵਾਲੀ, ਇੱਕ ਮਨੋਰੰਜਨ ਕਰਨ ਵਾਲੀ, ਇੱਕ ਹਾਸੀ ਮਜ਼ਾਕ ਵਾਲੀ ਵੀਡੀਓ ਬਣਾਈ ਹੈ। ਤੇ ਸੰਦੇਸ਼ ਸੁਨੇਹਾ ਵੀ ਬਹੁਤ ਵਧੀਆ ਦਿੱਤਾ ਹੈਗਾ।
ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੇ ਲੋਕ ਉੱਦਾਂ ਚੱਲਦੇ ਆ, ਬਹੁਤ ਲੋਕ ਜਿਹੜੇ ਹੈਗੇ ਆ ਵਧੀਆ ਵੀ ਮਤਲਬ ਜਿਹੜੇ ਮੈਟਰ ਲੈ ਕੇ ਆਉਂਦੇ ਨੇ, ਵਧੀਆ ਜਿਹੜੇ ਸਿਸਟਮ ਲੈ ਕੇ ਆਉਂਦੇ ਨੇ, ਪਰ ਬਹੁਤ ਗਿਣਤੀ ਲੋਕਾਂ ਦੀ ਉਹ ਹੈਗੀ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ, ਇਸ ਤਰ੍ਹਾਂ ਦੀ ਟੈਕਨੋਲੋਜੀਆਂ ਨੂੰ ਗਲਤ ਯੂਜ਼ ਕਰਦੇ ਹੈ। ਤਾਂ ਇਹ ਸਾਰਾ ਕੁਛ ਕਿਸੇ ਚਮਤਕਾਰ ਦਾ ਨਹੀਂ, ਕਿਸੇ ਦੇਵੀ ਸ਼ਕਤੀ ਦਾ ਨਹੀਂ ਤੇ ਕਿਸੇ ਰੱਬ ਦਾ ਚਮਤਕਾਰ ਨਹੀਂ ਹੈ ਇਹ। ਇਹ ਸਿਰਫ ਵਿਗਿਆਨ ਦਾ ਜਿਹੜਾ ਹੈਗਾ ਚਮਤਕਾਰ ਹੈ, ਜਾਂ ਕਹਿ ਲਓ ਕਿ ਵਿਗਿਆਨ ਦੀ ਜਿਹੜੀ ਹੈਗੀ ਖੋਜ ਹੈ ਇਹ। ਹੁਣ ਇਹਦੇ ਵਿੱਚ ਇੱਕ ਹੋਰ ਗੱਲ ਆਉਂਦੀ ਹੈਗੀ ਹੈ, ਵੈਸੇ ਇਸ ਵੀਡੀਓ ਦਾ ਟੌਪਿਕ ਤਾਂ ਨਹੀਂ ਹੈ ਪਰ ਗੱਲ ਕਰਨੀ ਬਣਦੀ ਹੈ ਕਿ ਅਕਸਰ ਇਹ ਸਾਡੇ ਲੋਕ ਕਹਿੰਦੇ ਨੇ ਯਾਰ ਵੀ ਵਿਗਿਆਨ ਜਿਹੜਾ ਹੈਗਾ ਉਹ ਮਤਲਬ ਮਨੁੱਖ ਦੇ ਫਾਇਦੇ ਦੇ ਬਜਾਏ ਨੁਕਸਾਨ ਜ਼ਿਆਦਾ ਕਰਦਾ ਹੈ। ਤਾਂ ਦੋਸਤੋ, ਨੁਕਸਾਨ ਵਿਗਿਆਨ ਨਹੀਂ ਕਰਦਾ, ਨੁਕਸਾਨ ਬੰਦਾ ਵਿਗਿਆਨ ਦਾ ਸਹਾਰਾ ਲੈ ਕੇ ਖੁਦ ਆਪ ਔਰ ਆਪਣੇ ਸਮਾਜ ਦਾ ਨੁਕਸਾਨ ਮਨੁੱਖ ਕਰਦਾ ਹੈ। ਜਿਵੇਂ ਸਾਡੇ ਲੋਕ ਕਰ ਰਹੇ ਨੇ, ਜਿਵੇਂ ਉੱਤੇ ਵੀਡੀਓ ਦਿਖਾਈਆਂ ਨੇ ਵੀ ਉਹਨੂੰ ਕਿੱਦਾਂ ਦੇ ਚਮਤਕਾਰ ਬਣਾ ਬਣਾ ਕੇ ਪੇਸ਼ ਕਰ ਰਹੇ ਆ, ਤਾਂ ਉਹ ਲੋਕਾਂ ਦਾ ਜਿਹੜਾ ਬ੍ਰੇਨ ਹੈਗਾ ਉਹ ਬ੍ਰੇਨ ਨੂੰ ਜਿਹੜਾ ਗਲਤ ਪਾਸੇ ਲਿਜਾ ਰਹੇ ਨੇ, ਅੰਧ ਵਿਸ਼ਵਾਸਾਂ ਦੇ ਪਾਸੇ ਲਿਜਾ ਰਹੇ ਨੇ, ਗੁੰਮਰਾਹ ਕਰ ਰਹੇ ਨੇ। ਤਾਂ ਵਿਗਿਆਨ ਨੇ ਜੋ ਵੀ ਟੈਕਨੋਲੋਜੀ ਬਣਾਈ ਹੈ, ਜੋ ਵੀ ਚੀਜ਼ ਬਣਾਉਂਦਾ ਹੈਗਾ ਜਾਂ ਕੱਢਦਾ ਹੈਗਾ, ਤਾਂ ਉਹ ਮਨੁੱਖ ਦੀ ਬਿਹਤਰ ਜ਼ਿੰਦਗੀ, ਬਿਹਤਰ ਤੋਂ ਬਿਹਤਰ ਜ਼ਿੰਦਗੀ ਬਣਾਉਣ ਲਈ ਕਰਦਾ ਹੈਗਾ, ਲੇਕਿਨ ਉਹਨੂੰ ਲੋਕ ਕਿਵੇਂ ਯੂਜ਼ ਕਰਦੇ ਆ। ਸੋ ਜਿਹੜਾ ਕੁਛ ਵੀ ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹ ਜਿਹੜੀਆਂ ਵੀਡੀਓ ਮੈਂ ਤੁਹਾਨੂੰ ਦਿਖਾਈਆਂ ਨੇ, ਬਹੁਤ ਲੋਕਾਂ ਨੇ ਦੇਖੀਆਂ ਨੇ, ਮਤਲਬ ਤਕਰੀਬਨ, ਤਾਂ ਜਿਨ੍ਹਾਂ ਨੇ ਨਹੀਂ ਵੀ ਦੇਖੀਆਂ ਉਹ ਵੀ ਦੇਖ ਲੈਣਗੇ। ਤੇ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣਗੀਆਂ, ਲੋਕ ਬਣਾਉਣਗੇ। ਲੇਕਿਨ ਉਸ ਤੋਂ ਅੱਗੇ ਇਹ ਤਾਂ ਹਜੇ ਥੋੜ੍ਹੇ ਪੱਧਰ ਤੇ ਜਿਹੜੀ ਹੈਗੀ ਇਹਦਾ ਆਪਾਂ ਕਹਿ ਲਓ ਵੀ ਗਲਤ ਇਸਤੇਮਾਲ ਕਰ ਰਹੇ ਨੇ, ਉਹ ਬਣਾ ਕੇ ਉਹਦਾ ਚਮਤਕਾਰ ਰਹੇ। ਪਰ ਇਸ ਐਪ ਦਾ, ਕਿਉਂਕਿ ਸਾਡੇ ਲੋਕਾਂ ਦਾ ਇੱਕ ਥਿਊਰੀ ਬਣ ਗਈ, ਇੱਕ ਮਾਨਸਿਕਤਾ ਬਣ ਗਈ ਕਿ ਹਰ ਚੀਜ਼ ਨੂੰ ਨੈਗੇਟਿਵ ਜਾਂ ਉਲਟੇ ਪਾਸੇ ਲੈ ਕੇ ਜਾਣਾ। ਜਿਹੜਾ ਹੈਗਾ ਇਹ ਵੀ ਐਪ ਰਾਹੀਂ ਤੁਸੀਂ ਇੱਕ ਉਹਦੇ 'ਚ ਭਰ ਦਿਓ ਵੀ ਤੁਸੀਂ ਕੋਈ ਲੇਖ ਲਿਖਣਾ, ਤੁਸੀਂ ਆਰਟੀਕਲ ਲਿਖਣਾ, ਹੁਣ ਤੁਹਾਨੂੰ ਕਲਮ ਚੱਕਣ ਦੀ ਲੋੜ ਨਹੀਂ ਹੈ, ਤੁਹਾਨੂੰ ਜਿਹੜਾ ਆਪਣਾ ਦਿਮਾਗ ਜਿਹੜਾ ਹੈਗਾ ਬਹੁਤਾ ਖਪਾਉਣ ਦੀ ਲੋੜ ਨਹੀਂ ਹੈ। ਜੇ ਤੁਸੀਂ ਰਾਈਟਰ ਹੋ, ਤੁਸੀਂ ਲਿਖਦੇ ਹੋ, ਤੁਹਾਨੂੰ ਬਹੁਤਾ ਦਿਮਾਗ ਖਪਾਉਣ ਦੀ ਲੋੜ ਨਹੀਂ ਹੈ। ਤੁਸੀਂ ਏ ਆਈ ਐਪ 'ਤੇ ਜਾਓ, ਜਾ ਕੇ ਜਿਹੜਾ ਵੀ ਤੁਸੀਂ ਲਿਖਣਾ ਚਾਹੁੰਦੇ ਹੋ, ਆਰਟੀਕਲ ਲਿਖਣਾ ਚਾਹੁੰਦੇ ਹੋ, ਉੱਥੇ ਜਾ ਕੇ ਤੁਸੀਂ ਭਰ ਦਿਓ, ਤੁਹਾਨੂੰ ਕੁਛ ਹੀ ਮਿੰਟ ਸਕਿੰਟਾਂ ਦੇ ਵਿੱਚ, ਕੁਛ ਮਿੰਟ, ਇੱਕ ਦੋ ਮਿੰਟਾਂ ਦੇ ਵਿੱਚ ਹੀ ਲਿਖਿਆ ਲਿਖਾਇਆ ਪੂਰੇ ਦਾ ਪੂਰਾ ਆਰਟੀਕਲ ਤੁਹਾਨੂੰ ਮਿਲ ਜਾਊਗਾ। ਤੁਸੀਂ ਕੋਈ ਗੀਤ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਕੇ ਉਹ ਗੀਤ ਉੱਥੇ ਭਰ ਦਿਓ, ਉਸ ਤਰ੍ਹਾਂ ਦਾ ਭਰ ਦਿਓ ਜਾ ਕੇ ਵੀ ਇੱਦਾਂ ਦਾ ਗੀਤ ਹੋਣਾ ਚਾਹੀਦਾ, ਤਾਂ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਲਿਖਿਆ ਲਿਖਾਇਆ ਗੀਤ ਤੁਹਾਡੀ ਸਕਰੀਨ ਦੇ ਉੱਤੇ ਆ ਜਾਊਗਾ ਮੋਬਾਇਲ ਦੇ ਉੱਤੇ। ਤੁਸੀਂ ਗਾਣਾ ਗਾਉਣਾ ਚਾਹੁੰਦੇ ਹੋ, ਤੁਸੀਂ ਗਾਣਾ ਭਰ ਦਿਓ ਵੀ ਆਹ ਗਾਣਾ ਸਾਨੂੰ ਚਾਹੀਦਾ, ਇਹਦੀ ਇਸ ਆਵਾਜ਼ ਦੇ ਵਿੱਚ ਚਾਹੀਦਾ, ਇਸ ਤਰ੍ਹਾਂ ਦੀ ਆਵਾਜ਼ ਦੇ ਵਿੱਚ ਚਾਹੀਦਾ, ਉਹ ਤੁਸੀਂ ਭਰ ਦਿਓ, ਉਹ ਤੁਹਾਡਾ ਗਾਣਾ ਇੱਕ ਮਿੰਟ ਦੇ ਵਿੱਚ ਵਿੱਚ ਤੁਹਾਡਾ ਗਾਣਾ ਜਿਹੜਾ ਦੋ ਮਿੰਟ ਦੇ ਵਿੱਚ ਵਿੱਚ ਉਹ ਗਾਣਾ ਤੁਹਾਡੇ ਸਕਰੀਨ ਦੇ ਉੱਤੇ ਜਿਹੜਾ ਆਡੀਓ ਦੇ ਰੂਪ ਦੇ ਵਿੱਚ ਆ ਜਾਊਗਾ।
ਤਾਂ ਜੋ ਵੀ ਚੀਜ਼ ਤੁਸੀਂ ਚਾਹੁੰਦੇ, ਤੁਹਾਨੂੰ ਹੁਣ ਬਾਹਲਾ ਦਿਮਾਗ ਲਾਉਣ ਦੀ ਲੋੜ ਨਹੀਂ। ਯਾਨੀ ਇੱਕ ਇਸ ਤਕਨੀਕ ਕਿੱਥੋਂ ਤੱਕ ਆ ਗਈ, ਇਹ ਵਿਗਿਆਨੀਆਂ ਨੇ ਕਿੱਥੋਂ ਤੱਕ ਖੋਜ ਕਰ ਲਈ ਵੀ ਅੱਜ ਜਿਹੜਾ ਇੱਕ ਕੋਈ ਲੇਖਕ ਹੈ, ਕੋਈ ਗੀਤਕਾਰ ਹੈ, ਕੋਈ ਕਵਿਤਾ ਲਿਖਦਾ ਹੈ, ਕੋਈ ਹੋਰ ਲਿਖਦਾ ਹੈਗਾ, ਕੋਈ ਵੀਡੀਓ ਬਣਾਉਂਦਾ ਹੈਗਾ, ਉਹ ਕੁਛ ਵੀ ਤੁਹਾਨੂੰ ਮਿਹਨਤ ਕਰਨ ਦੀ ਲੋੜ ਨਹੀਂ ਹੈ। ਏ ਆਈ ਐਪ ਜਿਹੜਾ ਹੈਗਾ ਉਹ ਡਾਊਨਲੋਡ ਕੀਤਾ, ਫੋਨ ਦੇ ਵਿੱਚ ਕੀਤਾ, ਲੈਪਟਾਪ ਦੇ ਵਿੱਚ ਕੀਤਾ, ਤਾਂ ਉਸ ਤੋਂ ਬਾਅਦ ਉਹਦੇ ਉੱਤੇ ਤੁਸੀਂ ਭਰ ਦਿੱਤਾ ਉੱਪਰ ਵੀ ਆਹ ਮੈਟਰ ਚਾਹੀਦਾ ਸਾਨੂੰ, ਉਹ ਮੈਟਰ ਤੁਹਾਡਾ ਆਪਣੇ ਆਪ ਹੀ ਬਣ ਕੇ ਆ ਜਾਣਾ। ਤੇ ਇਸ ਤਰ੍ਹਾਂ ਦੀ ਤਕਨੀਕ ਹੈਗੀ ਹੈ। ਤੇ ਇਸ ਤਕਨੀਕ ਦਾ ਹੀ ਜਿਹੜੇ ਸਾਡੇ ਲੋਕ ਹੈਗੇ ਆ, ਇਹਨੂੰ ਫਾਇਦਾ ਉਠਾ ਕੇ ਤੇ ਗਲਤ ਯੂਜ਼ ਕਰ ਰਹੇ ਆ। ਤੇ ਜਿਹੜੀਆਂ ਸੰਭਾਵਨਾਵਾਂ ਨੇ, ਜਿੱਦਾਂ ਸਾਡੇ ਲੋਕਾਂ ਨੇ ਇੱਕ ਆਮ ਕਹਾਵਤ ਹੈ ਵੀ ਆਮ ਹੀ ਆਪਾਂ ਬੋਲਦੇ ਹਾਂ ਪੰਜਾਬੀ ਦੇ ਵਿੱਚ ਵੀ ਯਾਰ ਬਾਂਦਰ ਦੇ ਹੱਥ ਮਾਚਸ ਆ ਗਈ। ਇਹ ਉਹ ਚੀਜ਼ ਹੈ ਸੋਸ਼ਲ ਮੀਡੀਆ ਸਾਡੇ ਲੋਕਾਂ ਵਾਸਤੇ। ਤੇ ਇਹਨਾਂ ਦੇ ਹੱਥਾਂ 'ਚ ਮਾਚਸਾਂ ਆ ਗਈਆਂ ਤੇ ਹੁਣ ਇਹ ਪਤਾ ਨਹੀਂ ਕਿੱਦਾਂ ਉਹਨੂੰ ਮਤਲਬ ਜਿਹੜਾ ਜਿੱਦਾਂ ਜਿੱਦਾਂ ਯੂਜ਼ ਕਰ ਰਹੇ ਨੇ ਇਹ ਲੋਕ, ਤਾਂ ਉਹ ਸਾਰਾ ਕੁਛ ਇਹਦਾ ਨੈਗੇਟਿਵ ਪ੍ਰਭਾਵ ਜਿਹੜਾ, ਜਦੋਂ ਕਿ ਪੋਜ਼ੀਟਿਵ ਬਹੁਤ ਵਧੀਆ ਪ੍ਰਭਾਵ ਹੈ। ਜਿਵੇਂ ਮੈਂ ਪਹਿਲਾਂ ਦੱਸਿਆ, ਗੱਲ ਦਾ ਦੁਹਰਾਅ ਹੁੰਦਾ ਹੈ ਵੀ ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਤੁਸੀਂ ਇਹ ਐਪ ਡਾਊਨਲੋਡ ਕੀਤਾ, ਡਾਊਨਲੋਡ ਕਰਨ ਤੋਂ ਬਾਅਦ ਜਿਹੜੀ ਵੀ ਚੀਜ਼ ਤੁਸੀਂ ਲਿਖਣਾ ਕਰਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਉੱਤੇ ਭਰੋ ਤੇ ਤੁਹਾਨੂੰ ਆਪਣੇ ਆਪ ਹੀ ਜਿਹੜਾ ਸਾਰਾ ਕੁਛ ਬਣਿਆ ਬਣਾਇਆ ਤਿਆਰ ਆ ਜਾਊਗਾ। ਸੋ ਇਹ ਉਸ ਐਪ ਦੀ ਜਾਂ ਉਸ ਵਿਗਿਆਨ ਦੀ, ਉਸ ਸਾਇੰਸ ਦੀ ਦੇਣ ਹੈ ਦੋਸਤੋ। ਇਹ ਕਿਸੇ ਕੁਦਰਤ ਦਾ ਚਮਤਕਾਰ ਨਹੀਂ ਹੈ, ਕਿਸੇ ਰੱਬ ਦਾ ਚਮਤਕਾਰ ਨਹੀਂ ਹੈ। ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ ਦੋਸਤੋ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਹਰ ਨਵੀਂ ਜਾਣਕਾਰੀ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਫਿਰ ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ।